ਮੈਂ ਜਸਵੰਤ ਸਿੰਘ, ਬੀਕੇਯੂ ਸਰਸਾ ਜਥੇਬੰਦੀ ਦਾ ਸੇਵਾਦਾਰ ਹੋਣ ਨਾਤੇ ਅੱਜ ਜੋ ਸਾਡਾ ਭੁੱਖ ਹੜਤਾਲ ਦਾ ਡੀਸੀ ਦਫ਼ਤਰ ਪਠਾਨਕੋਟ ਜੋ ਪ੍ਰੋਗਰਾਮ ਹੈ, ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਜੋ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਹੋਏ ਨੇ, ਉਹਨਾਂ ਦਾ ਅੱਜ ਸੌ ਦਿਨ ਪੂਰੇ ਹੋਏ ਨੇ ਔਰ ਹਰ ਜ਼ਿਲ੍ਹੇ ਦੇ ਵਿੱਚ, ਪੰਜਾਬ ਦੇ ਵਿੱਚ ਅੱਜ ਸਾਡੇ ਕਿਸਾਨਾਂ ਵੱਲੋਂ ਅੱਜ ਭੁੱਖ ਹੜਤਾਲ ਤੇ ਬੈਠਣਾ, ਉਹ ਬੈਠੇ ਹੋਏ ਨੇ ਔਰ ਪੰਜਾਬ 'ਚ ਸਾਰੇ ਲਗਭਗ ਡੀਸੀ ਦਫ਼ਤਰਾਂ 'ਚ ਬੈਠੇ ਹੋਏ ਨੇ। ਉਹ ਜੋ ਕਿਸਾਨ ਆਪਣੇ ਜੋ ਬੈਠੇ ਨੇ ਭੁੱਖ ਹੜਤਾਲ, ਉਹਨਾਂ ਨੂੰ ਸਮਰਪਿਤ ਨੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਹਮਾਇਤ ਵਿੱਚ ਬੈਠੇ ਨੇ ਔਰ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦੇ ਹਾਂ, ਜਲਦੀ ਤੋਂ ਜਲਦੀ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਜਾਣ ਔਰ ਡੱਲੇਵਾਲ ਸਾਹਿਬ ਦੀ ਸਿਹਤ ਦੀ ਕਾਮਯਾਬੀ ਵਾਸਤੇ ਜਲਦੀ ਤੋਂ ਜਲਦੀ ਸਾਡੀਆਂ ਮੰਗਾਂ ਮੰਨੀਆਂ ਜਾਣ ਔਰ ਉਹਨਾਂ ਦੀ ਸਿਹਤ ਦਾ ਖਿਆਲ ਰੱਖਿਆ ਜਾਵੇ। ਔਰ ਮੈਂ ਇੱਥੇ ਇਹੋ ਹੀ ਬੇਨਤੀ ਕਰਨੀ ਚਾਹੁੰਦਾ ਵੀ ਜਲਦੀ ਤੋਂ ਜਲਦੀ ਮੰਗਾਂ ਮੰਨੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਰਮਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਸਿਰਸਾ ਦਾ ਸੂਬਾ ਜਨਰਲ ਸਕੱਤਰ। ਮੈਂ ਆਪ ਜੀ ਦੇ ਚੈਨਲ ਦੇ ਰਾਹੀਂ ਆਵਾਮ ਨੂੰ ਇਹ ਜਾਣਕਾਰੀ ਦੇਣੀ ਚਾਹੁੰਦਾ ਕਿ ਜੋ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਨੇ, ਉਹ ਅੱਜ ਉਹਨਾਂ ਦੇ ਮਰਨ ਵਰਤ ਦੇ ਸੌ ਦਿਨ ਪੂਰੇ ਹੋਣ ਦੇ ਉੱਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਤੇ ਕਿਸਾਨ ਮਜ਼ਦੂਰ ਸੰਘਰਸ਼ ਮੋਰਚੇ ਵੱਲੋਂ ਜਿਹੜੀ ਆ ਉਹ ਕਾਲ ਸੀ, ਸਾਂਝੀ ਕਾਲ ਸੀ ਕਿ ਅੱਜ ਸੌ ਸੌ ਜਾਂ ਉਸ ਤੋਂ ਵੱਧ ਕਿਸਾਨਾਂ ਦਾ ਜਥਾ ਜਿਹੜਾ ਉਹ ਡੀਸੀ ਦਫ਼ਤਰਾਂ ਅੱਗੇ ਇੱਕ ਦਿਨ ਦੇ ਮਰਨ ਵਰਤ ਤੇ ਭੁੱਖ ਹੜਤਾਲ ਤੇ ਬੈਠੇਗਾ। ਸੋ ਅਸੀਂ ਉਸ ਕਾਲ ਨੂੰ ਸਿਰੇ ਚਾੜ੍ਹਦੇ ਹੋਏ ਅੱਜ ਇੱਥੇ ਡੀਸੀ ਦਫ਼ਤਰ ਪਠਾਨਕੋਟ ਵਿਖੇ ਜੋ ਹੈ ਉਹ ਅੱਜ ਭੁੱਖ ਹੜਤਾਲ ਤੇ ਬੈਠੇ ਆ, ਜੋ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਸਾਡਾ ਇਹ ਪ੍ਰੋਗਰਾਮ ਆ। ਤੇ ਆਪ ਜੀ ਦੇ ਚੈਨਲ ਰਾਹੀਂ ਪੰਜਾਬ ਸਰਕਾਰ ਨੂੰ ਵੀ ਇਹ ਅਪੀਲ ਕਰਨੀ ਚਾਹੁੰਦਾ ਹਾਂ ਕਿ ਜੋ ਵਤੀਰਾ ਤੁਸੀਂ ਕਿਸਾਨਾਂ ਨਾਲ ਫੜਿਆ ਹੋਇਆ, ਜੋ ਵਰਤ ਰਹੇ ਹੋ, ਕਿਸਾਨਾਂ ਨੂੰ ਘਰਾਂ ਵਿੱਚ ਨਜ਼ਰਬੰਦ ਕੀਤਾ ਗਿਆ ਆ ਜਾਂ ਗ੍ਰਿਫਤਾਰੀਆਂ ਕਰਕੇ ਉਹਨਾਂ ਨੂੰ ਥਾਣਿਆਂ ਵਿੱਚ ਨਜ਼ਰਬੰਦ ਕੀਤਾ ਗਿਆ ਆ, ਇਹ ਆਪਣਾ ਜਿਹੜਾ ਰਵੱਈਆ ਆ ਇਸ ਨੂੰ ਬਦਲ ਲਓ, ਕਿਉਂਕਿ ਕਿਸਾਨਾਂ ਦੇ ਸਿਰ ਤੇ ਹੀ ਤੁਹਾਡੀ ਸਰਕਾਰ ਜਿਹੜੀ ਆ ਉਹ ਬਣ ਬਣੀ ਸੀ। ਬਾਨਵੇਂ ਐਮਐਲਏ ਜਿਹੜੇ ਉਹ ਤੁਹਾਡੇ ਬਣੇ ਸੀ, ਕਿਉਂਕਿ ਕਿਸਾਨਾਂ ਨੇ ਦੂਜੀਆਂ ਪਾਰਟੀਆਂ ਦਾ ਡਟ ਕੇ ਵਿਰੋਧ ਕੀਤਾ ਸੀ, ਜਿਸ ਦਾ ਫਾਇਦਾ ਤੁਸੀਂ ਬਾਖੂਬੀ ਚੁੱਕਿਆ। ਤੇ ਇਸ ਕਰਕੇ ਕਿਸਾਨਾਂ ਨਾਲ ਦੁਸ਼ਮਣੀਆਂ ਨਾ ਪਾਲੋ ਸੀਐਮ ਸਾਹਿਬ, ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ। ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਮੈਂ ਵੀ ਕਿਸਾਨ ਦਾ ਪੁੱਤ ਹਾਂ ਤੇ ਮੈਂ ਕਿਸਾਨੀ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ, ਦੂਜੇ ਪਾਸੇ ਤੁਸੀਂ ਕਿਸਾਨਾਂ ਦੀਆਂ ਮੰਗਾਂ ਨਾ ਮੰਨ ਕੇ ਆਪਣਾ ਤਾਨਾਸ਼ਾਹ ਰਵੱਈਆ ਪੇਸ਼ ਕਰਕੇ ਤੁਸੀਂ ਦੱਸਣਾ ਚਾਹੁੰਦੇ ਹੋ ਕਿ ਮੈਂ ਇੱਕ ਹੰਕਾਰੀ ਰਾਜਾ ਵੀ ਹੈਗਾ ਆ, ਤੇ ਜੋ ਕਿ ਮੈਂ ਇਹਨਾਂ ਮੰਗਾਂ ਨੂੰ ਨਾ ਮੰਨ ਕੇ ਮੈਂ ਤੁਹਾਡੀਆਂ ਮੰਗਾਂ ਜਿਹੜੀਆਂ ਉਹਨਾਂ ਨੂੰ ਤੁਹਾਨੂੰ ਲਤਾੜ ਕੇ ਰੱਖਾਂਗਾ।
ਸੋ ਗੱਲ ਇਹ ਹੈ ਕਿ ਇਹੋ ਜਿਹੀਆਂ ਨੀਤੀਆਂ ਜਿਹੜੀਆਂ ਉਹ ਪੰਜਾਬ ਸਰਕਾਰ ਨੂੰ ਵੀ ਛੱਡਣੀਆਂ ਚਾਹੀਦੀਆਂ, ਕਿਸਾਨਾਂ ਦਾ ਸਾਥ ਦੇਣਾ ਚਾਹੀਦਾ। ਜੇ ਸਾਡੀ ਪੰਜਾਬ ਸਰਕਾਰ ਤਗੜੀ ਹੁੰਦੀ ਤਾਂ ਹੁਣ ਤੱਕ ਜਿਹੜੀਆਂ ਸਾਡੀਆਂ ਮੰਗਾਂ ਸੀ ਉਹ ਮੰਨੀਆਂ ਜਾ ਚੁੱਕੀਆਂ ਸੀ, ਚੁੱਕੀਆਂ ਹੋਣੀਆਂ ਸੀ। ਇਹ ਪੰਜਾਬ ਦੀ ਸਰਕਾਰ ਬੀਜੇਪੀ ਦੀ ਬੀ ਟੀਮ ਆ, ਇਹ ਹੱਥ ਠੋਕਾ ਬਣੀ ਹੈ ਦਿੱਲੀ ਸਰਕਾਰ ਦਾ। ਜੋ ਸੈਂਟਰ ਤੋਂ ਉਹ ਇਹਨਾਂ ਨੂੰ ਚੁੰਡੀ ਵੱਢਦੇ ਆ, ਇਹ ਅੱਗੇ ਇਨ ਬਿਨ ਉਹੋ ਹੀ ਲਾਗੂ ਕਰਦੇ ਆ। ਜੋ ਅਸੀਂ ਖੇਤੀ ਕਾਨੂੰਨ ਰੱਦ ਕਰਵਾਉਣ ਵਾਸਤੇ ਪਹਿਲਾਂ ਸਵਾ ਸਾਲ ਉੱਥੇ ਮੋਰਚੇ ਲਾ ਕੇ ਤੇ ਧਰਨੇ ਤੇ ਬੈਠੇ ਰਹੇ ਆ, ਉਹ ਇਹ ਖੇਤੀ ਕਾਨੂੰਨਾਂ ਦਾ ਜਿਹੜਾ ਦੂਜਾ ਪਾਰਟ, ਉਹਦੇ ਰੂਪ ਦੇ ਵਿੱਚ, ਦੂਜੇ ਪਾਰਟ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਖੇਤੀ ਮਾਡਲ ਲਾਗੂ ਕਰਨ ਜਾ ਰਹੀ ਹੈ ਪੰਜਾਬ ਸਰਕਾਰ, ਸਭ ਤੋਂ ਪਹਿਲਾਂ ਇਹਨਾਂ ਲਾਗੂ ਕਰਨਾ ਸ਼ੁਰੂ ਕਰ ਦਿੱਤਾ ਆ। ਪੰਜਾਬ ਦੀਆਂ ਉਪਜਾਊ ਜ਼ਮੀਨਾਂ ਨੂੰ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਜਿਹੜਾ ਆ ਉਹ ਵੱਡੇ ਵੱਡੇ ਹਾਈਵੇ ਕੱਢ ਕੇ ਦੱਬਿਆ ਜਾ ਰਿਹਾ ਆ, ਜਦ ਕਿ ਖਾਣ ਵਾਸਤੇ ਰਾਸ਼ਨ ਹੋਏ ਜਾਂ ਨਾ ਹੋਏ, ਸਾਡੇ ਕੋਲ ਵੱਡੇ ਵੱਡੇ ਹਾਈਵੇ ਹੋਣੇ ਚਾਹੀਦੇ ਆ ਗੱਡੀਆਂ ਲੰਘਣ ਵਾਸਤੇ। ਕੁਛ ਵੀ ਮਤਲਬ ਸਰਕਾਰ ਨੂੰ ਇਹ ਨਹੀਂ ਦਿਖਾਈ ਦੇ ਰਿਹਾ ਕਿ ਸਾਡੇ ਪੰਜਾਬ ਦੇ ਮੁੱਦੇ ਕਿਹੜੇ ਨੇ, ਅਸੀਂ ਕਿੰਨਾਂ ਦੇ ਉੱਤੇ ਆਪਣੇ ਲੋਕਾਂ ਦਾ ਸਾਥ ਦੇਣਾ ਆ। ਇਹ ਚੀਜ਼ਾਂ ਨਾਲ ਸਰਕਾਰ ਨੂੰ ਕੋਈ ਮਤਲਬ ਨਹੀਂ। ਇਲੈਕਸ਼ਨਾਂ ਲੜਨ ਨਾਲ ਆਪਣੀ ਪਾਰਟੀ ਨੂੰ ਨੈਸ਼ਨਲ ਪਾਰਟੀ ਬਣਾਉਣ ਵੱਲ ਧਿਆਨ ਆ, ਇਲੈਕਸ਼ਨਾਂ ਲੜਨ ਵੱਲ ਧਿਆਨ ਆ। ਆ ਹੁਣ ਢਾਈ ਸੌ ਰੁਪਈਆ ਜਿਹੜਾ ਲਗਭਗ ਝੋਨੇ ਦਾ ਕੱਟ ਪਿਛਲੇ ਸਮੇਂ ਲੱਗਿਆ, ਗੰਨੇ ਦੇ ਉੱਤੇ ਦਸ ਰੁਪਈਏ ਪਰ ਕੁਇੰਟਲ ਦੇ ਉੱਤੇ ਕੱਟ ਲੱਗਿਆ। ਇਹ ਸਾਰਾ ਪੈਸਾ ਇਕੱਠਾ ਕਰਕੇ ਜ਼ਿਮੀਂਦਾਰਾਂ ਨੂੰ ਲੁੱਟ ਕੇ ਫੰਡ ਦੇ ਰੂਪ ਵਿੱਚ ਸੈਲਰ ਮਾਲਕਾਂ ਕੋਲੋਂ ਜਾਂ ਜਿਹੜੀਆਂ ਵੱਡੀਆਂ ਮਿੱਲਾਂ ਗੰਨੇ ਵਾਲੀਆਂ ਉਹਨਾਂ ਕੋਲੋਂ ਲੈ ਕੇ ਇਹ ਇਲੈਕਸ਼ਨਾਂ ਦੇ ਵਿੱਚ ਇਹਨਾਂ ਚੀਜ਼ਾਂ ਨੂੰ, ਇਹ ਪੈਸੇ ਨੂੰ ਵਰਤਦੇ ਆ। ਸਿੱਧੇ ਰੂਪ ਦੇ ਵਿੱਚ ਲੋਕਾਂ ਦੀ ਲੁੱਟ ਕਰਕੇ ਤੇ ਦੂਜੀਆਂ ਸਟੇਟਾਂ ਦੇ ਵਿੱਚ ਇਲੈਕਸ਼ਨ ਲੜ ਲੜ ਕੇ ਇਹ ਆਪਣਾ ਜਿਹੜਾ ਫਾਇਦਾ ਕਰ ਰਹੇ ਆ ਤੇ ਲੋਕਾਂ ਦਾ ਨੁਕਸਾਨ ਕਰ ਰਹੇ ਆ। ਸੋ ਲੋਕੀ ਸਮਝਣਗੇ ਇਹਨਾਂ ਗੱਲਾਂ ਨੂੰ, ਇਹਨਾਂ ਦੀਆਂ ਚਾਲਾਂ ਨੂੰ ਹੌਲੀ ਹੌਲੀ। ਦੋ ਹਜ਼ਾਰ ਸਤਾਈ ਦੇ ਵਿੱਚ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੂੰ ਜਿਹੜਾ ਉਹ ਮੂੰਹ ਦੀ ਜਿਹੜੀ ਆ ਉਹ ਖਾਣੀ ਪਏਗੀ। ਇਹਨਾਂ ਨੂੰ ਸ਼ਰਮ ਇਸ ਚੀਜ਼ ਦੀ ਬਿਲਕੁਲ ਨਹੀਂ ਹੈਗੀ ਕਿ ਅਸੀਂ ਕਿਹੜੇ ਵਾਅਦੇ ਕਰਕੇ ਅਸੀਂ ਸੱਤਾ ਦੇ ਵਿੱਚ ਆਏ ਸੀ ਤੇ ਹੁਣ ਅਸੀਂ ਲੋਕਾਂ ਦੇ ਨਾਲ ਕਿਹੜਾ ਰਵੱਈਆ ਕਰ ਰਹੇ ਹਾਂ।
ਸਰ ਜੇ ਗੱਲ ਚੰਡੀਗੜ੍ਹ ਹਾਈਵੇ ਜਿਹੜਾ ਮੁੱਖ ਉਹਨਾਂ ਨੂੰ ਜਾਮ ਕੀਤਾ ਗਿਆ, ਬੈਰੀਅਰ ਲਾ ਦਿੱਤੇ ਗਏ, ਉੱਥੇ ਕਿਸਾਨਾਂ ਨੂੰ ਉੱਥੇ ਡੱਕਣ ਦੀ ਕੋਸ਼ਿਸ਼ ਕੀਤੀ, ਕੀ ਕਹਿਣਾ ਚਾਹੁੰਦੇ ਹੋ ਬਾਰੇ?
ਤੇ ਮੈਂ ਤੁਹਾਨੂੰ ਉਹੀ ਕਹਿ ਰਿਹਾ ਜੀ, ਇਹ ਆਪਣਾ ਤਾਨਾਸ਼ਾਹ ਰਵੱਈਆ ਪੇਸ਼ ਕਰ ਰਹੇ ਆ। ਇਹ ਦੱਸ ਰਹੇ ਆ ਕਿ ਅਸੀਂ ਐਸ ਕਾਰਗੁਜ਼ਾਰੀ ਦੇ ਮਾਲਕ ਹਾਂ, ਕਿਉਂਕਿ ਜਦੋਂ ਲੋਕਾਂ ਦੇ ਮਸਲੇ ਹੱਲ ਨਹੀਂ ਹੁੰਦੇ ਫਿਰ ਸਰਕਾਰਾਂ ਤਾਨਾਸ਼ਾਹ ਰਵੱਈਆ ਅਪਣਾਉਂਦੀਆਂ ਨੇ ਲੋਕਾਂ ਦੀ ਆਵਾਜ਼ ਦੱਬਣ ਵਾਸਤੇ। ਜਦੋਂ ਇਹ ਹੁਣ ਧਰਨਿਆਂ ਤੋਂ ਅੱਕੀ ਹੋਏ ਬੜੇ ਆ ਵੀ ਇਹ ਧਰਨੇ ਲਾਉਂਦੇ ਧਰਨੇ ਲਾਉਂਦੇ ਆ, ਜਦ ਕਿ ਇਹ ਪਾਰਟੀ ਦੀ ਹੋਂਦ ਹੀ ਧਰਨਿਆਂ ਤੋਂ। ਹਾਂਜੀ, ਇਹ ਪਾਰਟੀ ਜਿਹੜੀ ਆ ਅੰਨਾ ਹਜ਼ਾਰੇ ਦੇ ਧਰਨੇ ਦੇ ਵਿੱਚੋਂ ਨਿਕਲਿਆ ਹੋਇਆ ਕੇਜਰੀਵਾਲ ਅੱਜ ਆਪਣੀ ਆਮ ਆਦਮੀ ਪਾਰਟੀ ਤੋਂ ਖਾਸ ਆਦਮੀ ਪਾਰਟੀ ਬਣਾ ਚੁੱਕਾ ਆ। ਹਰ ਬੰਦਾ ਜਿਹੜਾ ਆ ਸਾਡੇ ਇੱਥੇ ਮੰਤਰੀ ਸਾਹਿਬ ਜਿਹੜੇ ਹਲਕੇ ਦੇ ਸਾਡੇ ਛੋਟਾ ਜਿਹਾ ਮਤਲਬ ਇੱਕ ਹੈਗਾ ਸੀ ਇਹਨਾਂ ਦਾ ਸਿਸਟਮ, ਜਦੋਂ ਐਮ ਐਲ ਏ ਬਣੇ ਆ ਮੇਰੇ ਖਿਆਲ ਦੇ ਵਿੱਚ ਇਹਨਾਂ ਦੇ ਸਿਰ ਤੇ ਕੋਈ ਪੰਜ ਚਾਰ ਲੱਖ ਦਾ ਕਰਜ਼ਾ ਵੀ ਹੋਊਗਾ, ਪਰ ਅੱਜ ਤੁਸੀਂ ਮੰਤਰੀ ਸਾਹਿਬ ਦੀ ਟੌਰ ਦੇਖ ਲਓ ਜਾ ਕੇ। ਇਹਨਾਂ ਦੀ ਛੱਡੋ, ਤੁਸੀਂ ਪੰਜਾਬ 'ਚ ਜਿੰਨੇ ਵੀ ਬਾਨਵੇਂ ਦੇ ਬਾਨਵੇਂ ਚੁਣੇ ਆ, ਹਾਲੇ ਕਿ ਕੋਈ ਪਿੰਡ ਦਾ ਸਰਪੰਚ ਹੁੰਦਾ ਨਾ, ਉਹਦੀ ਵੀ ਕੋਈ ਆਲੇ ਦੁਆਲੇ ਪਹਿਚਾਣ ਹੁੰਦੀ ਆ, ਪਰ ਇਹਨਾਂ ਦੇ ਐਮਐਲਏਆਂ ਦੀ ਕੋਈ ਪਹਿਚਾਣ ਨਹੀਂ ਵੀ ਕਿਹੜਾ ਐਮਐਲਏ ਆ, ਕਿਹੜਾ ਨਹੀਂ ਆ। ਪਰ ਲੁੱਟਣ ਨੂੰ ਬਾਨਵੇਂ ਦੇ ਬਾਨਵੇਂ ਤਤਪਰ ਰਹਿੰਦੇ ਆ, ਪੰਜਾਬ ਨੂੰ ਤਾਂ ਪੂਰਾ ਲੁੱਟ ਰਹੇ ਆ। ਆਉਣ ਵਾਲੀਆਂ ਪੀੜ੍ਹੀਆਂ ਜੋਗਾ ਇਹ ਆਪਣੇ ਪੈਸਾ ਇਕੱਠਾ ਕਰਕੇ, ਪੰਜਾਬ ਦਾ ਮਾਲੀਆ ਲੁੱਟ ਕੇ ਆਉਣ ਵਾਲੀਆਂ ਪੀੜ੍ਹੀਆਂ ਜੋਗਾ ਇਹ ਆਪਣਾ ਇਕੱਠਾ ਕਰਕੇ ਜਾਣਗੇ। ਲੋਕਾਂ ਦੇ ਮਸਲੇ ਜੇ ਅਸੀਂ ਕਹਿੰਦੇ ਆ ਤੇ ਕੋਈ ਹੱਲ ਨਹੀਂ ਹੋਣੇ, ਨਾ ਇਹਨਾਂ ਕਰਨੇ ਆ। ਇਹ ਸਿਰਫ ਸਿਰਫ ਤੇ ਸਿਰਫ ਉਹ ਕਮੇਡੀਅਨ ਜਿਹੜਾ ਇੱਕ ਅਸੀਂ ਆਪਣੇ ਸਿਰ ਤੇ ਬਣਾ ਬਿਠਾ ਲਿਆ ਆ ਮੁੱਖ ਮੰਤਰੀ, ਉਹ ਕਮੇਡੀ ਸੁਣਾ ਕੇ ਲੋਕਾਂ ਨੂੰ ਤੇ ਮਨ ਪਰਚਾਵਾ ਕਰ ਦਿੰਦਾ ਆ, ਇਹ ਤੋਂ ਇਲਾਵਾ ਕੁਝ ਨਹੀਂ ਹੋਰ। ਤੇ ਜੇ ਸੈਂਟਰ ਦੀ ਸਰਕਾਰ ਆ, ਸੈਂਟਰ ਦੀ ਸਰਕਾਰ ਵੀ ਉਹ ਜੋ ਮਤਲਬ ਇੱਕ ਧਰਮ ਦੇ ਨਾਂ ਤੇ ਰਾਜਨੀਤੀ ਖੇਡ ਕੇ ਜਾਂ ਕੋਆਪਰੇਟਿਵ ਘਰਾਣਿਆਂ ਦੇ ਹੱਥਾਂ ਵਿੱਚ ਖੇਡ ਕੇ ਜਿਹੜਾ ਆ ਉਹ ਲੋਕਾਂ ਦੇ ਹੱਕਾਂ ਨੂੰ ਦੱਬ ਕੇ ਤੇ ਉਹ ਲੋਕਾਂ ਨੂੰ ਕੁਚਲ ਰਹੀ ਆ, ਉਹ ਸਾਰਿਆਂ ਨੂੰ ਪਤਾ ਆ। ਸੋ ਅਸੀਂ ਮੋਦੀ ਨੂੰ ਵੀ ਇਹ ਅਪੀਲ ਕਰਦੇ ਆ ਕਿ ਜੇ ਤੇਰੀ ਚਾਰ ਸੌ ਪਾਰ ਦੇ ਨਾਰੇ ਤੋਂ ਤੂੰ ਦੋ ਸੌ ਚਾਲੀ ਤੇ ਸਿਮਟ ਕੇ ਰਹਿ ਗਿਆ ਆ, ਤੇ ਇਸ ਵਾਰ ਇਹੋ ਜਿਹਾ ਕਿਸਾਨ ਤੈਨੂੰ ਮੂਧੇ ਮੂੰਹ ਮਾਰਨਗੇ ਕਿ ਤੂੰ ਚਾਲੀਆਂ ਤੇ ਵੀ ਜਿਹੜਾ ਉਹ ਪਾਰ ਨਹੀਂ ਕਰ ਪਾਏਗਾ। ਇਸ ਲਈ ਸੰਭਲ ਜਾ ਅਜੇ ਵੀ, ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ। ਦੇਸ਼ ਨੂੰ ਬਚਾਉਣ ਵਾਸਤੇ ਹੀ ਕਿਸਾਨ ਲੜਾਈ ਲੜ ਰਿਹਾ ਆ, ਕਿਉਂਕਿ ਦੇਸ਼ ਦੀ ਰੀੜ੍ਹ ਦੀ ਹੱਡੀ ਇੱਕ ਖੇਤੀ ਜਿਹੜਾ ਸੈਕਟਰ ਆ, ਉਹ ਦੇਸ਼ ਦੀ ਰੀੜ੍ਹ ਦੀ ਹੱਡੀ ਆ, ਤੇ ਕੋਆਪਰੇਟਿਵ ਘਰਾਣੇ ਦੀ ਅੱਖ ਜਿਹੜੀ ਆ ਉਹ ਖੇਤੀ ਸੈਕਟਰ ਦੇ ਉੱਤੇ ਆ। ਤੇ ਇਸ ਕਰਕੇ ਜਿਹੜਾ ਆਮ ਬੰਦੇ ਦੀ ਰੋਟੀ ਨੂੰ ਬਚਾਉਣ ਵਾਸਤੇ ਕਿਸਾਨ ਲੜਾਈ ਲੜ ਰਿਹਾ, ਤੇ ਸਰਕਾਰਾਂ ਨੂੰ ਚਾਹੀਦਾ ਆ ਕਿ ਸਾਡੀਆਂ ਜਾਇਜ਼ ਮੰਗਾਂ ਆ, ਮੰਨੀਆਂ ਹੋਈਆਂ ਇਹਨਾਂ ਨੇ ਮੰਗਾਂ ਆ, ਉਹ ਇਹਨਾਂ ਮੰਗਾਂ ਨੂੰ ਲਾਗੂ ਕਰਨ। ਬਸ ਇਹੀ ਅਪੀਲ ਕਰਨੀ ਚਾਹੁੰਦੇ ਆ।